ਤੇ ਪੰਜਾਬ ਦੇ ਵਿੱਚ ਗੈਂਗਸਟਰ ਜਿਹੜਾ ਕਬੱਡੀ ਟੂਰਨਾਮੈਂਟਾਂ ਦੇ ਵਿੱਚ ਵੱਧ ਤੋਂ ਵੱਧ ਗਿਆ। ਮੈਂ ਕਈ ਵਾਰ ਇਹ ਸੋਚਦਾ ਵੀ ਜੇ ਤੁਸੀਂ ਖਿਡਾਰੀ ਬਣ ਜਾਓ ਤਾਂ ਗੋਲੀ, ਜੇ ਤੁਸੀਂ ਬਿਜ਼ਨਸਮੈਨ ਬਣ ਜਾਓ ਤਾਂ ਗੋਲੀ, ਜੇ ਤੁਸੀਂ ਕਿਸੇ ਦੇ ਧਰਮ ਦੇ ਵਿਰੁੱਧ ਬੋਲਦੇ ਹੋ ਤਾਂ ਗੋਲੀ, ਜੇ ਕਿਸੇ ਬਾਬੇ ਦੇ ਅਗੇਂਸਟ ਬੋਲਦੇ ਹੋ ਤਾਂ ਗੋਲੀ। ਇਹ ਗੋਲੀ ਕਲਚਰ ਜਿਹੜਾ ਪੰਜਾਬ 'ਚ ਆ, ਤੇ ਉਹ ਬੰਦਾ ਅੱਜ ਮੈਂ ਸੁਣਦਾ ਸੀ, ਉਹ ਕਹਿੰਦਾ ਵੀ ਜੇ ਤੁਸੀਂ ਕਬੱਡੀ ਟੂਰਨਾਮੈਂਟ ਕਰਾਉਣਾ ਤੁਹਾਨੂੰ ਕਿਸੇ ਪਰਮਿਸ਼ਨ ਦੀ ਲੋੜ ਨਹੀਂ, ਐਸਐਸਪੀ ਗੌਰਮੈਂਟ ਤੋਂ ਕਿਸੇ ਕਿਸੇ ਪਰਮਿਸ਼ਨ ਦੀ ਲੋੜ ਨਹੀਂ, ਆਪਣੇ ਇਲਾਕੇ ਦੇ ਗੈਂਗਸਟਰ ਦੇ ਨਾਲ ਮਿਲ ਲਓ। ਹੁਣ ਇਹ ਗੈਂਗਸਟਰ ਕਲਚਰ ਪੰਜਾਬ ਦਾ ਸ਼ੂਰਵੀਰ ਯੋਧਿਆਂ ਦੀ ਧਰਤੀ ਆ ਇਹ। ਮੈਂ ਇਹ ਗੱਲ ਗੁਰੂ ਦੇ ਭਰੋਸੇ ਤੇ ਕਹਿਣਾ, ਚੁਰਾਸੀ ਤੋਂ ਬਾਅਦ ਆ ਜਿਹੜੇ ਸਾਡੇ ਖਾੜਕੂ ਸਿੰਘ ਸੀਗੇ, ਇਹਨਾਂ ਗੈਂਗਸਟਰਾਂ ਦੇ ਪਜਾਮੇ ਗਿੱਲੇ ਹੋ ਜਾਣਗੇ ਜੇ ਉਹ ਖਾੜਕੂ ਸਿੰਘਾਂ ਦਾ ਜੀਵਨ ਪਾਲਣ। ਇਹਦੇ ਫੋਨਾਂ ਤੇ ਅੱਜ ਤੋਂ ਹਜ਼ਾਰ ਪੰਜ ਸੌ ਨੂੰ ਸਮੈਕੀਆਂ ਤੋਂ ਕਹਿ ਕਹਿ ਕੇ ਗੋਲੀਆਂ ਮਰਵਾ ਮਰਵਾਉਂਦੇ ਨੇ, ਜਿਵੇਂ ਕਿ ਰਾਣਾ ਬਲਾਚੌਰੀਆ, ਉਹਦੇ ਕੋਲ ਵੀ ਪਿਸਟਲ ਸੀ ਆਪਣਾ, ਉਹ ਵੀ ਪਿਸਤੌਲ ਰੱਖਦਾ ਸੀ। ਪਰ ਜਿਹੜੇ ਬੰਦੇ ਆਏ ਉਹਨਾਂ ਨੇ ਮੂੰਹ ਤੇ ਕੱਪੜੇ ਪਾਏ ਸੀ, ਆਹ ਆਏ ਵੀ ਰਾਣੇ ਬਾਈ ਤੇਰੇ ਨਾਲ ਫੋਟੋ ਕਰਾਉਣੀ ਆ। ਇਹੀ ਪੈਟਰਨ ਸੰਦੀਪ ਨੰਗਲ ਅੰਬੀਆਂ ਵਾਲਿਆਂ ਨਾਲ ਕੀਤਾ ਸੀ। ਤੇ ਅਨਭੋਲ ਬੰਦਾ ਤੁਸੀਂ ਅਸੀਂ ਸਾਰੇ ਅਨਭੋਲ ਆ, ਤਾਂ ਤੁਹਾਡੇ ਗੋਲੀਆਂ ਮਾਰ ਦਿਓ, ਕਿੱਡੀ ਕੁ ਬਹਾਦਰੀ ਆ। ਇਹ ਸ਼ੂਰਵੀਰਾਂ ਦਾ ਕੰਮ ਆ। ਇਹ ਜਿਹੜਾ ਗੈਂਗਸਟਰਵਾਦ ਆ ਨਾ, ਮੈਨੂੰ ਪਤਾ ਆਪਾਂ ਇਹ ਗੱਲ, ਇਹ ਜਿਹੜੀ ਸਾਰੇ ਇਹ ਡਰਪੋਕ ਬੰਦਿਆਂ ਦੇ ਕੰਮ ਆ ਇਹ। ਇਹ ਕੋਈ ਸਿਆਣਪ ਨਹੀਂ ਆਪਣੇ ਭਰਾਵਾਂ ਨੂੰ ਮਾਰਨਾ ਤੇ ਆਪਣੀ ਤਰਕ ਆਪ ਦੇ ਦੇਣੀ। ਇਨਸਾਫ ਕੌਣ ਕਰਦਾ ਇਹਦਾ? ਤੁਸੀਂ ਕਹਿ ਦੇ ਵੀ ਹਾਂ ਬਈ ਸਿੱਧੂ ਮੂਸੇ ਵਾਲੇ ਦੇ ਕਤਲ ਦੇ ਵਿੱਚ ਬੰਦਿਆਂ ਨੂੰ ਇਸ ਬੰਦੇ ਨੇ ਰਿਹਾਇਸ਼ ਦਿੱਤੀ ਸੀ, ਤਾਂ ਜੇ ਜਿਹੜੇ ਬੰਦਿਆਂ ਨੇ ਜਿਸ ਗਰੁੱਪ ਨੇ ਮਾਰਿਆ, ਹੁਣ ਤੁਸੀਂ ਕਿੰਨੇ ਨੇ ਇੱਥੇ ਬੰਦੇ ਮਾਰੇ ਨੇ? ਤੁਹਾਨੂੰ ਪੁੱਛਣ ਵਾਲਾ ਕੌਣ ਹੈ? ਕੌਣ ਹੈ ਬੰਦਾ ਡਿਸਾਈਡ ਕਰਦਾ ਵੀ ਗਲਤ ਕੌਣ ਤੇ ਸਹੀ? ਥੋੜਾ ਜਿਹਾ ਮੈਂ ਇਸ ਗੈਂਗਸਟਰਵਾਦ ਸਾਡੇ ਮੁੰਡੇ ਨੇ, ਮੈਂ ਇੱਕ ਗੱਲ ਇਹਨਾਂ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਨਾ ਚੁਰਾਸੀ ਤੋਂ ਅਠੱਤਰ ਤੋਂ ਲੈ ਕੇ ਬਹੁਤ ਨਹੀਂ ਪੁਰਾਣਾ ਤੇ ਬਾਨਵੇਂ ਤਰਾਨਵੇਂ ਤੱਕ ਆਪਣੇ ਸਿੰਘਾਂ ਦੀ ਹਿਸਟਰੀ ਪੜ੍ਹਿਓ। ਸਿੰਘ ਸਵਰਨ ਸਿੰਘ ਘੋਟਣੇ ਦੇ ਭਾਈ ਦਲਜੀਤ ਸਿੰਘ ਬਿੱਟੂ ਲਿਖਦਾ ਕਿਤਾਬ ਦੇ ਵਿੱਚ ਵੀ ਉਹਦੇ ਹੱਥ 'ਚ ਗੁਟਕਾ ਸਾਹਿਬ ਸੀ, ਜਦੋਂ ਉਹਦਾ ਨੰਬਰ ਲੱਗਿਆ ਸੀ ਸਿੰਘਾਂ ਨੇ ਉੱਤੇ ਵਾਰ ਨਹੀਂ ਕੀਤਾ। ਕਿਸੇ ਦੇ ਪਰਿਵਾਰ ਦਾ ਜੀ ਖੋਹ ਲੈਣਾ, ਕਿਸੇ ਦੇ ਪਰਿਵਾਰ ਤੇ ਤੁਸੀਂ ਜਾ ਕੇ ਉਹਨੂੰ ਰੋਟੀ ਤੋਂ ਵਾਂਝਾ ਕਰ ਦੇਣਾ, ਕਿੱਡੀ ਕੁ ਬਹਾਦਰੀ ਆ। ਕੋਈ ਕਿਸੇ ਕੰਟਰੀ 'ਚ ਬੈਠਾ, ਕੋਈ ਕਿਸੇ ਕੰਟਰੀ 'ਚ। ਸਵਾਦ ਤਾਂ ਆ ਜੇ ਕਿਤੇ ਆਪ ਜਾਓ, ਹਿੱਕ 'ਚ ਵੱਜੋ, ਉਹ ਹੁੰਦੀ ਮਰਦਾਂ ਵਾਲੀ ਗੱਲ। ਜੇ ਤੁਸੀਂ ਨਸ਼ੇੜੀ ਸਮੈਕੀਏ ਬੰਦਿਆਂ ਤੋਂ ਗੋਲੀਆਂ ਮਰਵਾਉਣੀਆਂ, ਇਹ ਬਹਾਦਰੀ ਵਾਲੇ ਕੰਮ ਨਹੀਂ।